ਸਰ, ਖਬਰਾਂ ਨੇ ਮੌਕ ਡਰਿਲ ਹੋਣੀ ਹੈ ਔਰ ਇਸ ਨੂੰ ਲੈ ਕੇ ਬਹੁਤ ਜ਼ਿਆਦਾ ਖਦਸ਼ੇ ਜਿਹੜੇ ਨੇ ਆਮ ਜਨਤਾ ਦੇ ਵਿੱਚ ਫੈਲਣੇ ਸ਼ੁਰੂ ਹੋ ਚੁੱਕੇ ਨੇ। ਸਭ ਤੋਂ ਪਹਿਲਾਂ ਦੱਸੋ, ਇਹ ਹੁੰਦੀ ਕੀ ਹੈ?
ਸ਼ੀਤਲ ਜੀ, ਹਰ ਚੀਜ਼ ਦੀ ਤਿਆਰੀ ਦੇ ਲਈ ਜਿਹੜੀ ਰਿਹਰਸਲ ਹੁੰਦੀ ਆ, ਰਿਹਰਸਲ ਇੱਕ ਛੋਟਾ ਸ਼ਬਦ ਆ, ਮੌਕ ਡਰਿਲ ਵੱਡਾ ਸ਼ਬਦ ਆ। ਵੱਡੇ ਕੈਨਵਸ ਤੇ ਬਹੁਤ ਸਾਰੇ ਲੋਕਾਂ ਨੂੰ ਜਦੋਂ ਸ਼ਾਮਲ ਕੀਤਾ ਜਾਂਦਾ ਆ ਤਾਂ ਉਹ ਮੌਕ ਡਰਿਲ ਬਣ ਜਾਂਦਾ। ਮੌਕ ਡਰਿਲ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸ਼ਾਮਲ ਹੁੰਦੀਆਂ ਨੇ। ਇਹਨੂੰ ਇਹ ਕਹਿ ਸਕਦੇ ਆ ਵੀ ਕਿਸੇ ਚੀਜ਼ ਦੇ ਖਦਸ਼ੇ ਦੀ ਤਿਆਰੀ, ਸੰਭਾਵਨਾ ਦੇ ਮੱਦੇਨਜ਼ਰ ਉਹਨੂੰ ਅਭਿਆਸ ਕਰਕੇ ਦੇਖਣਾ ਵੀ ਜੇ ਇਦਾਂ ਹੁੰਦਾ ਆ ਤਾਂ ਉਹਦੇ ਵਿੱਚ ਅਸੀਂ ਕਿੰਨੇ ਕੁ ਸਹੀ ਤਰੀਕੇ ਦੇ ਨਾਲ ਚੀਜ਼ਾਂ ਨੂੰ ਸੰਭਾਲ ਸਕਾਂਗੇ।
ਸੰਭਾਲ ਸਕਾਂਗੇ।
ਲੱਖਾਂ ਕਰੋੜਾਂ ਲੋਕਾਂ ਦੀ ਸ਼ਮੂਲੀਅਤ ਦੇ ਨਾਲ ਜਿਹੜੀ ਮੌਕ ਡਰਿਲ ਆ, 1971 ਤੋਂ ਬਾਅਦ ਪਹਿਲੀ ਵਾਰ ਹੋ ਰਹੀ ਆ। ਬਹੁਤ ਗਿਣਤੀ ਇਸ ਗੱਲ ਨੂੰ ਲੈ ਕੇ ਪੈਨਿਕ ਦੇ ਵਿੱਚ ਆ, ਡਰ ਦੇ ਵਿੱਚ ਆ ਕਿ ਇਹ ਜਿਹੜੀ ਮੌਕ ਡਰਿਲ ਹੋ ਰਹੀ ਆ, ਇਹਦੇ ਨਾਲ ਹੁਣ ਜੰਗ ਲੱਗਣ ਵਾਲੀ ਆ। ਸੱਚੀ ਦੇ ਵਿੱਚ ਇਹ ਡਰ ਹੈਗਾ ਜਾਂ ਸਿਰਫ ਇਹ ਗੱਲਾਂ ਹਵਾ ਹਵਾਈ ਨੇ, ਇਹ ਦੇਖਣ ਜਾਂ ਸਮਝਣ ਵਾਲੀ ਗੱਲ ਹੈਗੀ ਆ। ਪੰਜਾਬ ਦੇ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ ਮੌਕ ਡਰਿਲ ਹੋ ਰਹੀ ਹੈ, ਜਿਹਦੇ ਚ ਜਲੰਧਰ, ਲੁਧਿਆਣਾ, ਚੰਡੀਗੜ੍ਹ, ਅੰਮ੍ਰਿਤਸਰ, ਸਾਰੇ ਸਾਰੇ ਅਹਿਮ ਸ਼ਹਿਰ, ਖਾਸ ਤੌਰ ਤੇ ਜਿੱਥੇ ਜਿੱਥੇ ਏਅਰਪੋਰਟ ਹੈਗੇ ਨੇ, ਜਿੱਥੇ ਜਿੱਥੇ ਮਹੱਤਵਪੂਰਨ ਵਪਾਰਕ ਅਦਾਰੇ ਨੇ, ਜਿੱਥੇ ਜਿੱਥੇ ਮਹੱਤਵਪੂਰਨ ਕੇਂਦਰੀ ਤੇ ਸੂਬਾਈ ਅਦਾਰੇ ਨੇ, ਉਹਨਾਂ ਸਾਰੀਆਂ ਥਾਵਾਂ ਤੇ ਮੌਕ ਡਰਿਲ ਹੋ ਰਹੀ ਆ।
ਕਿ 1971 ਦੀ ਜੰਗ ਦੇ ਦੌਰਾਨ ਜੋ ਬਲੈਕਆਊਟ ਹੋਇਆ ਸੀਗਾ, ਉਹ ਉਸ ਟਾਈਮ ਦੇ ਲੋਕਾਂ ਨੇ ਵੇਖਿਆ ਹਨਾ। ਉਸ ਤੋਂ ਬਾਅਦ ਦੀ ਜਿਹੜੀਆਂ ਪੀੜ੍ਹੀਆਂ ਨੇ, ਉਹਨਾਂ ਨੇ ਸਿਰਫ ਸੁਣਿਆ ਹੀ ਆ ਕਿ ਇਤਿਹਾਸ ਦੇ ਵਿੱਚ ਜਦੋਂ 71 ਦੀ ਜੰਗ ਲੱਗੀ ਸੀ ਤਾਂ ਉਦੋਂ ਬਲੈਕਆਊਟ ਹੋਇਆ ਸੀ। ਤੁਸੀਂ ਸਾਨੂੰ ਇਹ ਜਾਣਕਾਰੀ ਦਿਓ ਕਿ ਹੋਏਗਾ ਕੀ ਉਸ ਦੌਰਾਨ ਔਰ ਆਮ ਲੋਕਾਂ ਦੀ ਕੀ ਭੂਮਿਕਾ ਹੋਏਗੀ। ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਸੁਰੱਖਿਅਤ ਟਿਕਾਣਿਆਂ ਤੇ ਹੋਣਾ ਪਏਗਾ। ਇਹ ਸਾਰਾ ਕੁਝ ਕੀ ਹੈ? RPD 24 ਤੁਸੀਂ ਵੇਖ ਰਹੇ ਹੋ ਤੇ ਮੈਂ ਹਾਂ ਸ਼ੀਤਲ ਠਾਕੁਰ। ਪਾਕਿਸਤਾਨ ਦੇ ਨਾਲ ਜੰਗ ਦੇ ਖਦਸ਼ੇ ਨੂੰ ਦੇਖਦੇ ਹੋਏ ਦੇਸ਼ ਦੀ ਜਨਤਾ ਨੂੰ ਇਸ ਦੇ ਲਈ ਤਿਆਰ ਕਰਨ ਦੀ ਕਵਾਇਦ ਸ਼ੁਰੂ ਹੋ ਚੁੱਕੀ ਹੈ। ਇਸ ਸਿਲਸਿਲੇ ਦੇ ਵਿੱਚ ਕੇਂਦਰੀ ਗ੍ਰਹਿ ਮੰਤਰਾਲੇ ਨੇ ਕਈ ਸੂਬਿਆਂ ਨੂੰ ਬੁੱਧਵਾਰ ਨੂੰ ਸਿਵਲ ਡਿਫੈਂਸ ਦੀ ਮੌਕ ਡਰਿਲ ਕਰਨ ਦੇ ਲਈ ਕਿਹਾ। ਇਸ ਦੇ ਨਾਲ ਹੀ ਨਾਲ ਹਵਾਈ ਹਮਲਿਆਂ ਦੀ ਚੇਤਾਵਨੀ ਦੇਣ ਦੇ ਲਈ ਸ਼ਹਿਰਾਂ ਦਾ ਸਾਇਰਨ ਸਿਸਟਮ ਨੂੰ ਚਾਲੂ ਕਰਨ ਤੇ ਸੁਰੱਖਿਆ ਦੇ ਲਈ ਆਮ ਲੋਕਾਂ ਤੇ ਵਿਦਿਆਰਥੀਆਂ ਨੂੰ ਜ਼ਰੂਰੀ ਟ੍ਰੇਨਿੰਗ ਦੇਣ ਦੇ ਲਈ ਵੀ ਕਿਹਾ। ਇਸ ਤਰ੍ਹਾਂ ਦੀ ਡਰਿਲ ਆਖਰੀ ਵਾਰੀ ਦੱਸਿਆ ਜਾਂਦਾ ਹੈ ਕਿ 1971 ਦੇ ਵਿੱਚ ਹੋਈ ਸੀ, ਜਦੋਂ ਪਾਕਿਸਤਾਨ ਦੇ ਨਾਲ ਪੂਰਬੀ ਤੇ ਪੱਛਮੀ ਦੋਵਾਂ ਮੋਰਚਿਆਂ ਤੇ ਜੰਗ ਹੋਈ ਸੀ। ਸੋ ਇਹ ਮੌਕ ਡਰਿਲ ਕੀ ਹੈ, ਇਸ ਦਾ ਕੀ ਕਾਰਨ ਹੈ, ਕਿਹੜੇ ਹਾਲਾਤਾਂ ਦੇ ਵਿੱਚ ਇਹ ਹੁੰਦੀ ਹੈ ਤੇ ਕੀ ਇਹ ਜੰਗ ਨੂੰ ਹੀ ਇੱਕ ਸੁਨੇਹਾ ਦਿੰਦੀ ਹੈ? ਇਸ ਪੂਰੇ ਵਿਸ਼ੇ ਦੇ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਅਰੁਣਦੀਪ ਜੀ। ਸਵਾਗਤ ਹੈ।
ਧੰਨਵਾਦ ਸ਼ੀਤਲ ਜੀ।
ਸਰ, ਖਬਰਾਂ ਨੇ ਮੌਕ ਡਰਿਲ ਹੋਣੀ ਹੈ ਔਰ ਇਸ ਨੂੰ ਲੈ ਕੇ ਬਹੁਤ ਜ਼ਿਆਦਾ ਖਦਸ਼ੇ ਜਿਹੜੇ ਨੇ ਆਮ ਜਨਤਾ ਦੇ ਵਿੱਚ ਫੈਲਣੇ ਸ਼ੁਰੂ ਹੋ ਚੁੱਕੇ ਨੇ। ਸਭ ਤੋਂ ਪਹਿਲਾਂ ਦੱਸੋ, ਇਹ ਹੁੰਦੀ ਕੀ ਹੈ?
ਸ਼ੀਤਲ ਜੀ, ਹਰ ਚੀਜ਼ ਦੀ ਤਿਆਰੀ ਦੇ ਲਈ ਜਿਹੜੀ ਰਿਹਰਸਲ ਹੁੰਦੀ ਆ, ਰਿਹਰਸਲ ਇੱਕ ਛੋਟਾ ਸ਼ਬਦ ਆ, ਮੌਕ ਡਰਿਲ ਵੱਡਾ ਸ਼ਬਦ ਆ। ਵੱਡੇ ਕੈਨਵਸ ਤੇ ਬਹੁਤ ਸਾਰੇ ਲੋਕਾਂ ਨੂੰ ਜਦੋਂ ਸ਼ਾਮਲ ਕੀਤਾ ਜਾਂਦਾ ਆ ਤਾਂ ਉਹ ਮੌਕ ਡਰਿਲ ਬਣ ਜਾਂਦੀ ਹੈ। ਜਦੋਂ ਕੁਛ ਇੱਕ ਲੋਕ ਸ਼ਾਮਲ ਹੁੰਦੇ ਨੇ, ਕੁਛ ਇੱਕ ਲੋਕਾਂ ਤੱਕ ਗੱਲ ਸੀਮਤ ਹੁੰਦੀ ਆ ਜਾਂ ਕਿਸੇ ਇਕੱਲੇ ਕਾਰੇ ਵਿਅਕਤੀ ਨੇ ਕਰਨਾ ਹੋਵੇ, ਉਹ ਰਿਹਰਸਲ ਹੁੰਦੀ ਆ। ਮੌਕ ਡਰਿਲ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸ਼ਾਮਲ ਹੁੰਦੀਆਂ ਨੇ। ਇਹਨੂੰ ਇਹ ਕਹਿ ਸਕਦੇ ਆ ਵੀ ਕਿਸੇ ਚੀਜ਼ ਦੇ ਖਦਸ਼ੇ ਦੀ ਤਿਆਰੀ, ਸੰਭਾਵਨਾ ਦੇ ਮੱਦੇਨਜ਼ਰ ਉਹਨੂੰ ਅਭਿਆਸ ਕਰਕੇ ਦੇਖਣਾ ਵੀ ਜੇ ਇਦਾਂ ਹੁੰਦਾ ਆ ਤਾਂ ਉਹਦੇ ਵਿੱਚ ਅਸੀਂ ਕਿੰਨੇ ਕੁ ਸਹੀ ਤਰੀਕੇ ਦੇ ਨਾਲ ਚੀਜ਼ਾਂ ਨੂੰ ਸੰਭਾਲ ਸਕਾਂਗੇ।
ਸੰਭਾਲ ਸਕਾਂਗੇ।
ਉਦਾਹਰਣ ਵਜੋਂ ਜਿਵੇਂ ਹੁਣ ਦੇਸ਼ ਦੇ ਵਿੱਚ ਕੇਂਦਰ ਸਰਕਾਰ ਨੇ 244 ਸ਼ਹਿਰਾਂ ਦੇ ਵਿੱਚ ਮੌਕ ਡਰਿਲ ਦੇ ਹੁਕਮ ਦਿੱਤੇ ਆ, ਸੂਬਿਆਂ ਨੂੰ ਕਿਹਾ ਆ ਕਿ ਉਹਦੇ ਵਿੱਚ 244 ਸ਼ਹਿਰਾਂ ਦੇ ਵਿੱਚ ਇਹ ਮੌਕ ਡਰਿਲ ਕੀਤੀ ਜਾਵੇ ਵੀ ਜੰਗੀ ਤਿਆਰੀਆਂ ਦੇ ਮੱਦੇਨਜ਼ਰ ਲੋਕਾਂ ਨੂੰ ਸਿਵਲ ਡਿਫੈਂਸ, ਬਲੈਕਆਊਟ ਤੇ ਇਹਦੇ ਨਾਲ ਜਿਹੜੀਆਂ ਹੋਰ ਜੁੜੀਆਂ ਗਤੀਵਿਧੀਆਂ ਨੇ ਉਹਨਾਂ ਦੇ ਲਈ ਤਿਆਰ ਕੀਤਾ ਜਾ ਸਕੇ ਕਿ ਜੇ ਕਿਸੇ ਸ਼ਹਿਰ ਦੇ ਵਿੱਚ ਕੋਈ ਹਵਾਈ ਹਮਲਾ ਹੁੰਦਾ ਆ ਜਾਂ ਕਿਤੇ ਕੋਈ ਅੱਗ ਲੱਗਣ ਦੀਆਂ ਘਟਨਾਵਾਂ ਹੁੰਦੀਆਂ ਨੇ ਜਾਂ ਕੋਈ ਹੋਰ ਹੁੰਦਾ ਆ ਤੇ ਉਹਦੀ ਤਿਆਰੀ ਦੇ ਲਈ ਆਮ ਲੋਕ ਕੀ ਕਰ ਸਕਦੇ ਨੇ, ਇਹ ਇੱਕ ਮਤਲਬ ਇਹ ਮੌਕ ਡਰਿਲ ਦੇ ਵਿੱਚ ਮੋਟੇ ਰੂਪ ਦੇ ਵਿੱਚ ਕੀਤਾ ਜਾਂਦਾ ਹੈ, ਖਾਸ ਤੌਰ ਤੇ ਜੰਗੀ ਤਿਆਰੀਆਂ ਦੇ ਮੱਦੇਨਜ਼ਰ।
ਹੂੰ ਹੂੰ ਹੂੰ
ਦੂਜਾ, ਮੌਕ ਡਰਿਲ ਹੋਰ ਬੜੀਆਂ ਵਿਭਾਗਾਂ ਦੇ ਵਿੱਚ ਕੀਤੀਆਂ ਜਾਂਦੀਆਂ ਨੇ, ਖਾਸ ਤੌਰ ਤੇ ਫਾਇਰ ਵਾਲਿਆਂ ਦੇ, ਫਾਇਰ ਬ੍ਰਿਗੇਡ ਵਾਲੇ ਵੀ ਮੌਕ ਡਰਿਲਾਂ ਕਰਦੇ ਨੇ, ਪੈਟਰੋਲੀਅਮ ਵਾਲੇ ਮੌਕ ਡਰਿਲ ਕਰਦੇ ਨੇ ਜਾਂ ਇਦਾਂ ਦੀਆਂ ਐਕਸਰਸਾਈਜ਼ਾਂ ਟਰਾਂਸਪੋਰਟ ਵਿਭਾਗ ਵਾਲੇ ਵੀ ਕਰਦੇ ਨੇ। ਸਮੇਂ-ਸਮੇਂ ਤੇ ਛੋਟੇ ਪੱਧਰ ਤੇ ਮੌਕ ਡਰਿਲਾਂ ਹੁੰਦੀਆਂ ਨੇ। ਲੱਖਾਂ ਕਰੋੜਾਂ ਲੋਕਾਂ ਦੀ ਸ਼ਮੂਲੀਅਤ ਦੇ ਨਾਲ ਜਿਹੜੀ ਮੌਕ ਡਰਿਲ ਆ 1971 ਤੋਂ ਬਾਅਦ ਪਹਿਲੀ ਵਾਰ ਹੋ ਰਹੀ ਆ। ਇਹਦੇ ਇੱਕ ਆਪਣੇ ਮਾਇਨੇ ਨੇ, ਇਹਦੇ ਇੱਕ ਆਪਣੇ ਅਰਥ ਨੇ। ਬਹੁਤ ਗਿਣਤੀ ਇਸ ਗੱਲ ਨੂੰ ਲੈ ਕੇ ਪੈਨਿਕ ਦੇ ਵਿੱਚ ਆ, ਡਰ ਦੇ ਵਿੱਚ ਆ ਕਿ ਇਹ ਜਿਹੜੀ ਮੌਕ ਡਰਿਲ ਹੋ ਰਹੀ ਆ, ਇਹਦੇ ਨਾਲ ਹੁਣ ਜੰਗ ਲੱਗਣ ਵਾਲੀ ਆ, ਜੰਗ ਲੱਗਣ ਵਾਲੀ ਆ ਤੇ ਉਹ ਜਿਹੜੀ ਜੰਗ ਲੱਗੂਗੀ ਉਹਦੇ ਵਿੱਚ ਕੁਝ ਵੀ ਹੋ ਸਕਦਾ। ਮਤਲਬ ਜਨਤਾ ਇਸ ਗੱਲ ਨੂੰ ਲੈ ਕੇ ਇੱਕ ਡਰ ਤੇ ਸਹਿਮ ਦੇ ਵਿੱਚ ਜਾ ਰਹੀ ਆ।
ਹੂੰ ਹੂੰ
ਹੁਣ ਸੱਚੀ ਦੇ ਵਿੱਚ ਇਹ ਡਰ ਹੈਗਾ ਜਾਂ ਸਿਰਫ ਇਹ ਗੱਲਾਂ ਹਵਾ ਹਵਾਈ ਨੇ, ਇਹ ਦੇਖਣ ਜਾਂ ਸਮਝਣ ਵਾਲੀ ਗੱਲ ਹੈਗੀ ਆ। ਵੱਡੀ ਗੱਲ ਇਹ ਆ ਕਿ ਇਸ ਮੌਕ ਡਰਿਲ ਦੀ ਲੋੜ ਕੀ ਆ। ਜਿਹੜੇ ਸਰਕਾਰਾਂ ਨੂੰ ਨਿਰਦੇਸ਼ ਦਿੱਤੇ ਗਏ ਨੇ, ਸੂਬਾ ਸਰਕਾਰਾਂ ਨੂੰ, ਜ਼ਿਲ੍ਹਾ ਪ੍ਰਸ਼ਾਸਨਾਂ ਨੂੰ ਕਿ ਆਪਣੇ ਜਿਹੜੇ ਤੁਹਾਡੇ ਸਾਇਰਨ ਸੂਰਨ ਖਰਾਬ ਪਏ ਨੇ ਉਹਨਾਂ ਨੂੰ ਠੀਕ ਕਰ ਲਿਆ ਜਾਵੇ, ਜਾਂ ਤੁਹਾਡੇ ਜਿਹੜੇ ਜੰਗ ਲੱਗ ਚੁੱਕੇ ਵਿਭਾਗ ਨੇ ਉਹਨਾਂ ਨੂੰ ਹਰਕਤ ਚ ਲੈ ਆਓ, ਇਹ ਸਾਰਾ ਕੁਝ ਤਾਂ ਕਹਿ ਦਿੱਤਾ ਗਿਆ। ਪਰ ਹੁਣ ਸਵਾਲ ਇਹਦੇ 'ਚ ਇਹ ਪੈਦਾ ਹੁੰਦਾ ਵੀ ਮੌਕ ਡਰਿਲ ਦੀ ਲੋੜ ਕੀ ਪੈ ਗਈ ਆ ਕੀ ਸੱਚੀ ਜੰਗ ਲੱਗ ਗਈ ਹੈ ਜਾਂ ਸਿਰਫ ਗੱਪਾਂ ਹੀ ਆ?
ਜੀ? ਬਿਲਕੁਲ, ਇਹ ਸਵਾਲ ਤਾਂ ਜਿਹੜਾ ਹੈ ਹਰ ਕਿਸੇ ਦੇ ਦਿਮਾਗ ਦੇ ਵਿੱਚ ਹੈ ਹੀ ਹੈ ਕਿ ਇਹ ਪੂਰੀ ਤਰ੍ਹਾਂ ਬਲੈਕ ਆਊਟ ਹੋ ਜਾਣਾ ਕੋਈ ਆਮ ਗੱਲ ਨਹੀਂ ਹੁੰਦੀ। ਪਰ ਸਵਾਲ ਇਹ ਹੈ ਕਿ ਜੇਕਰ ਕੇਂਦਰ ਨੇ ਇਸ ਨੂੰ ਕਰਨ ਦਾ ਫੈਸਲਾ ਲਿਆ ਤੇ ਕਿੰਨੇ ਕੁ ਸੂਬਿਆਂ ਦੇ ਉੱਤੇ ਟ੍ਰਾਇਲ ਹੁਣ ਹੋਊਗਾ ਜਾਂ ਕਿਹੜੇ ਸ਼ਹਿਰਾਂ ਦੇ ਵਿੱਚ ਹੋਊਗਾ? ਖਬਰ ਇਹ ਵੀ ਹੈ ਕਿ ਪਿਛਲੇ ਐਤਵਾਰ ਫਿਰੋਜ਼ਪੁਰ ਦੇ ਵਿੱਚ ਵੀ 30 ਮਿੰਟ ਦਾ ਕੀਤਾ ਗਿਆ ਸੀਗਾ।
ਜੀ ਬਿਲਕੁਲ।
ਹੁਣ ਜਿਹੜਾ ਕੱਲ ਹੋਣ ਵਾਲਾ ਮੌਕ ਡਰਿਲ ਹੈਗਾ, ਇਹ ਕਿੱਥੇ-ਕਿੱਥੇ ਹੋਏਗਾ?
ਦੇਖੋ, ਦੇਸ਼ ਦੇ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ ਮੌਕ ਡਰਿਲ ਹੋ ਰਹੀ ਆ।
ਜੀ।
ਪੰਜਾਬ ਦੇ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ ਮੌਕ ਡਰਿਲ ਹੋ ਰਹੀ ਹੈ, ਜਿਹਦੇ ਚ ਜਲੰਧਰ, ਲੁਧਿਆਣਾ, ਚੰਡੀਗੜ੍ਹ, ਅੰਮ੍ਰਿਤਸਰ, ਸਾਰੇ ਸਾਰੇ ਅਹਿਮ ਸ਼ਹਿਰ, ਖਾਸ ਤੌਰ ਤੇ ਜਿੱਥੇ ਜਿੱਥੇ ਏਅਰਪੋਰਟ ਹੈਗੇ ਨੇ, ਜਿੱਥੇ ਜਿੱਥੇ ਮਹੱਤਵਪੂਰਨ ਵਪਾਰਕ ਅਦਾਰੇ ਨੇ, ਜਿੱਥੇ ਜਿੱਥੇ ਮਹੱਤਵਪੂਰਨ ਕੇਂਦਰੀ ਤੇ ਸੂਬਾਈ ਅਦਾਰੇ ਨੇ, ਉਹਨਾਂ ਸਾਰੀਆਂ ਥਾਵਾਂ ਤੇ ਮੌਕ ਡਰਿਲ ਹੋ ਰਹੀ ਆ। ਇਹਦੇ ਲਈ ਇੱਕ ਗੱਲ ਜਿਹੜੀ ਮੈਨੂੰ ਲੱਗਦੀ ਆ ਕਿ ਫੌਜਾਂ ਦੀ ਮੂਵਮੈਂਟ ਉਦਾਂ ਦੀ ਹੈ ਨਹੀਂ।
ਅੱਛਾ ਜੀ।
ਮਤਲਬ ਇੱਕ ਗੱਲ ਜੇ ਅਸੀਂ ਥੋੜਾ ਜਿਹਾ ਪਿਛਲ ਝਾਤ ਮਾਰ ਕੇ ਦੇਖੀਏ, ਜਦੋਂ ਕਾਰਗਿਲ ਵਾਰ ਹੋਈ ਸੀ 1999 ਦੇ ਵਿੱਚ, ਤਾਂ ਉਦੋਂ ਵੀ ਕੋਈ ਮੌਕ ਡਰਿਲ ਨਹੀਂ ਹੋਈ, ਜਦ ਕਿ ਉਹ ਭਾਰਤ ਤੇ ਪਾਕਿਸਤਾਨ ਦੇ ਵਿੱਚ ਸਿੱਧੇ ਰੂਪ ਦੇ ਵਿੱਚ ਜੰਗ ਸੀਗੀ, ਸਿਰਫ ਕਸ਼ਮੀਰ ਦੇ ਖਿੱਤੇ ਦੇ ਵਿੱਚ। ਉਸ ਤੋਂ ਬਾਅਦ ਜਦੋਂ ਪਾਰਲੀਮੈਂਟ ਤੇ ਅਟੈਕ ਹੁੰਦਾ ਆ, ਉਦੋਂ ਵੀ ਭਾਰਤ ਤੇ ਪਾਕਿਸਤਾਨ ਵਿਚਾਲੇ ਬਹੁਤ ਵੱਡੇ ਪੱਧਰ ਤੇ ਤਣਾਅ ਪੈਦਾ ਹੋ ਜਾਂਦਾ, ਉਦੋਂ ਵੀ ਕਿਤੇ ਕੋਈ ਮੌਕ ਡਰਿਲ ਨਹੀਂ ਹੋਈ।
ਅੱਛਾ।
ਹੁਣ ਕਿਉਂ ਹੋ ਰਹੀ ਹੈ ਜੀ? ਅਸਲ ਦੇ ਵਿੱਚ ਗੱਲ ਇਹ ਹੈ ਕਿ ਜਿਹੜੀ ਸਾਡੀ ਕੇਂਦਰ ਸਰਕਾਰ ਆ, ਉਹ ਇਵੈਂਟ ਮੈਨੇਜਮੈਂਟ ਤੇ ਖੇਡਦੀ ਆ। ਉਹਦੇ ਵੱਲੋਂ ਇਹ ਇੱਕ ਤਰ੍ਹਾਂ ਦੇ ਨਾਲ ਇਵੈਂਟ ਕੀਤਾ ਜਾ ਰਿਹਾ ਆ ਤਾਂ ਕਿ ਇਹਦਾ ਇੰਪੈਕਟ ਦੇਖਿਆ ਜਾ ਸਕੇ। ਜੇ ਸੱਚੀ ਕੋਈ ਜੰਗ ਦਾ ਖਦਸ਼ਾ ਹੁੰਦਾ ਤਾਂ ਪਹਿਲਾਂ ਫੌਜਾਂ ਦੀ ਮੂਵਮੈਂਟ ਹੋਣੀ ਸੀ। ਫੌਜਾਂ ਬਾਰਡਰ ਤੇ, ਚਾਹੇ ਉਹ ਪੂਰਬੀ ਬਾਰਡਰ ਸੀ, ਚਾਹੇ ਪੱਛਮੀ ਬਾਰਡਰ ਸੀ, ਚਾਹੇ ਚੀਨ ਵਾਲੇ ਸੀ, ਚਾਹੇ ਅਰੁਣਾਚਲ ਪ੍ਰਦੇਸ਼ ਵਾਲੇ ਪਾਸੇ ਸੀ, ਚਾਹੇ ਬੰਗਲਾਦੇਸ਼ ਵਾਲੇ ਪਾਸੇ ਸੀ ਜਾਂ ਕਿਤੇ ਹੋਰ ਹੁੰਦਾ, ਤੇ ਸਾਰੇ ਪਾਸੇ ਫੌਜਾਂ ਦੀ ਤੈਨਾਤੀ ਹੁੰਦੀ, ਬਾਰਡਰ ਤੱਕ ਫੌਜਾਂ ਚਲੇ ਜਾਂਦੀਆਂ, BSF ਤੋਂ ਚਾਰਜ ਲੈ ਕੇ ਆਰਮੀ ਨੂੰ ਦੇ ਦਿੱਤਾ ਜਾਂਦਾ। ਪਰ ਇਦਾਂ ਦਾ ਤਾਂ ਕੁਝ ਵੀ ਨਹੀਂ ਆ, ਫੌਜਾਂ ਦੀ ਤਾਂ ਕੋਈ ਹਰਕਤ ਵੀ ਨਹੀਂ ਦੇਖੀ ਜਾ ਰਹੀ, ਨਾ ਸਾਡੇ ਵੱਲ ਨਾ ਉੱਧਰ।
ਤੇ ਫਿਰ
ਜਾਂ ਫਿਰ ਇਹ ਸਮਝਿਆ ਜਾ ਸਕਦਾ ਹੈ ਕਿ ਜੰਗ ਦੇ ਲਈ ਇਹ ਚੈੱਕ ਕਰ ਲੈਣਾ ਕਿ ਅਸੀਂ ਕਿੰਨੇ ਕੁ ਤਿਆਰ ਹੈਗੇ ਆ, ਸਾਡਾ ਕਿੰਨਾ ਕੁ ਸਿਸਟਮ ਜਿਹੜਾ ਤੰਤਰ ਹੈਗਾ ਆ ਉਹ ਸਹੀ ਤਰੀਕੇ ਦੇ ਨਾਲ ਕੰਮ ਕਰ ਰਿਹਾ ਆ, ਸਿਰਫ ਇੱਕ ਚੈਕਿੰਗ ਹੀ ਹੈ Mock Drill?
ਨਹੀਂ, ਮੈਨੂੰ ਇਹਦੇ ਵਿੱਚ ਇਹਦੇ ਕਾਰਨ ਦੂਜੇ ਲੱਗਦੇ ਨੇ, ਕਿਉਂਕਿ ਮੋਦੀ ਸਰਕਾਰ ਜਿਹੜੀ ਆ ਉਹ ਇਵੈਂਟ ਮੈਨੇਜਮੈਂਟ ਤੇ ਖੇਡਦੀ ਆ। ਜਿੱਦਾਂ ਕਰੋਨਾ ਵੇਲੇ ਮੋਦੀ ਸਰਕਾਰ ਨੇ ਤਾੜੀਆਂ ਵਜਵਾਤੀਆਂ ਸੀਗੀਆਂ, ਥਾਲੀਆਂ ਕਟਵਾਤੀਆਂ ਸੀਗੀਆਂ, ਗੋ ਕਰੋਨਾ ਗੋ ਕਰੋਨਾ ਹੋ ਗਿਆ ਸੀਗਾ, ਉਦਾਂ ਹੀ ਇਹ ਵੀ ਇੱਕ ਮਤਲਬ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ, ਮੈਨੂੰ ਇਦਾਂ ਲੱਗਦਾ ਹੈ। ਅਸਲ ਦੇ ਵਿੱਚ ਇਹਦੇ ਪਿੱਛੇ ਮਾਨਸਿਕਤਾ ਇਹ ਹੈ ਕਿ ਮੋਦੀ ਸਰਕਾਰ ਤੇ ਇਸ ਵੇਲੇ ਪ੍ਰੈਸ਼ਰ ਬਹੁਤ ਆ। ਕਾਂਗਰਸ ਨੇ ਵੀ ਇਹਦੇ ਤੇ ਇੱਕ ਸ਼ਰਾਰਤ ਕਰ ਲਈ ਆ। ਕਾਂਗਰਸ ਨੇ ਵੀ, ਰਾਹੁਲ ਗਾਂਧੀ ਨੇ ਵੀ ਕਹਿਤਾ ਕਿ ਜੇ ਮੇਰੀ ਦਾਦੀ ਹੁੰਦੀ ਤਾਂ ਪਹਿਲਗਾਮ ਦਾ ਜਵਾਬ ਕਿੱਦਾਂ ਦੇਈਦਾ ਉਹ ਦੱਸ ਦਿੰਦੀ। ਤੇ ਦੂਜੇ ਪਾਸੇ ਸਾਰੇ ਟੀਵੀ ਚੈਨਲਾਂ ਵਾਲੇ 24 ਘੰਟੇ ਪਾਕਿਸਤਾਨ ਨੂੰ ਸਬਕ ਸਿਖਾਵਾਂਗੇ, ਪਾਕਿਸਤਾਨ ਨੂੰ ਸਬਕ ਸਿਖਾਵਾਂਗੇ, ਪਾਕਿਸਤਾਨ ਨੂੰ ਸਬਕ ਸਿਖਾਉਣਾ ਚਾਹੀਦਾ ਆ। ਉਹਦੇ ਲਈ ਇਹ ਲਗਾਤਾਰ ਜਿਹੜੀ ਆ ਮੀਟਿੰਗਾਂ ਦਾ ਦੌਰ ਚੱਲ ਰਿਹਾ ਆ, ਸਰਕਾਰ ਦਬਾਅ ਦੇ ਵਿੱਚ ਆ। ਉਹ ਦਬਾਅ ਨੂੰ ਸਰਕਾਰ ਨੇ ਡੀਫਿਊਜ਼ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਜਾਤੀ ਗਣਨਾ ਦਾ ਮੁੱਦਾ ਲਿਆ ਕੇ, ਉਹ ਫੇਰ ਵੀ ਡੀਫਿਊਜ਼ ਨਹੀਂ ਹੋਇਆ, ਕਿਉਂਕਿ ਚੈਨਲਾਂ ਨੂੰ ਤਾਂ ਖਬਰਾਂ ਦੀ ਭੁੱਖ ਆ। ਚੈਨਲ ਲੱਗੇ ਹੋਏ ਨੇ ਜੰਗ ਜੰਗ ਜੰਗ।
ਨਹੀਂ, ਲੋਕਾਂ ਨੂੰ ਤਾਂ ਬੜੀ ਦੇਰ ਤੋਂ, ਜਦੋਂ ਤੋਂ ਪਹਿਲਗਾਮ ਦੀ ਘਟਨਾ ਹੋਈ ਆ ਉਸ ਤੋਂ ਬਾਅਦ ਜੇਕਰ ਆਪਾਂ ਇੱਕ ਕੁਝ ਮੀਡੀਆ ਹਾਊਸਿਸ ਦੀ ਭੂਮਿਕਾ ਦੀ ਗੱਲ ਕਰੀਏ ਤੇ ਉਹ ਲਗਾਤਾਰ ਇਹੀ ਭੂਮਿਕਾ ਨਿਭਾ ਰਹੇ ਸੀ ਕਿ ਜੰਗ ਜਿਹੜੀ ਆ ਉਹ ਲੱਗਣ ਵਾਲੀ ਆ। ਸੋ ਮੈਂ ਇਹ ਸਮਝਦੀ ਹਾਂ ਕਿ ਮੀਡੀਆ ਜਿਸ ਨੂੰ ਅਸੀਂ ਸਮਾਜ ਦਾ ਇੱਕ ਸ਼ੀਸ਼ਾ ਸਮਝ ਸਕਦੇ ਹਾਂ ਕਿ ਉਸਨੇ ਲੋਕਾਂ ਨੂੰ ਜਾਗਰੂਕ ਕਰਨਾ ਹੁੰਦਾ ਹੈ ਨਾ, ਉਹਨਾਂ ਨੂੰ ਅਵੇਅਰ ਕਰਨਾ ਹੁੰਦਾ, ਪਰ ਕੁਝ ਹੱਦ ਤੱਕ ਸਾਡੀ ਤਰਾਸਦੀ ਬਣ ਚੁੱਕੀ ਆ ਕਿ ਅਸੀਂ ਅਵੇਅਰ ਨਹੀਂ ਕਰਦੇ ਬਲਕਿ ਅਸੀਂ ਡਰਾਉਣ ਲੱਗ ਗਏ ਹਾਂ।
ਜੀ ਬਿਲਕੁਲ।
ਉਹਨਾਂ ਦੇ ਵਿੱਚ ਇੱਕ ਘਬਰਾਹਟ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸੋ ਇਹ ਵੀ ਇੱਕ ਜੰਗ ਦਾ ਡਰਾਵਾ ਆ। ਅਸਲ 'ਚ ਜੰਗ ਦੇ ਕੋਈ ਸੂਰਤ ਹਾਲ ਨਹੀਂ ਆ, ਕਿਉਂਕਿ ਇਸ ਦੌਰ ਦੇ ਵਿੱਚ ਜਿਹੜੀ ਜੰਗ ਆ ਬਹੁਤ ਵੱਡਾ ਕੰਮ ਆ। ਦੇਸ਼ਾਂ ਦੀ ਇਕਨੋਮੀ ਜਿਹੜੀ ਆ ਉਹ ਹਿੱਲ ਜਾਂਦੀ ਆ। ਰੂਸ ਇੱਕ ਵੱਡੀ ਮਹਾਸ਼ਕਤੀ ਆ, ਯੂਕਰੇਨ ਦੇ ਵਿੱਚ ਪਿਛਲੇ 3-4 ਸਾਲ ਤੋਂ ਜ਼ਬਕ ਰਿਹਾ ਆ, ਕੋਈ ਉਹਨੂੰ ਇੱਛਤ ਨਤੀਜੇ ਨਹੀਂ ਮਿਲ ਰਹੇ। ਦੂਜੇ ਪਾਸੇ ਇਜ਼ਰਾਈਲ ਨੇ ਸਾਰਾ ਗਾਜ਼ਾ ਢਾਹ ਦਿੱਤਾ ਆ, ਉਹਦੇ ਪੱਲੇ ਕੁਝ ਨਹੀਂ ਪਿਆ। ਦੁਨੀਆ ਦੇ ਵਿੱਚ ਮੋਦੀ ਸਾਹਿਬ ਆਪ ਹੀ ਤਾਂ ਕਹਿੰਦੇ ਆ ਵੀ ਇਸ ਯੁੱਗ ਦੇ ਵਿੱਚ ਜੰਗ ਕਿਸੇ ਮਸਲੇ ਦਾ ਕੋਈ ਹੱਲ ਨਹੀਂ ਹੈ। ਦੂਜੇ ਪਾਸੇ ਪਾਕਿਸਤਾਨ ਨੂੰ ਚੱਕ ਦਿਆਂਗੇ, ਨੱਪ ਦਿਆਂਗੇ, ਕਿੱਲੀ ਦੱਬ ਦਿਆਂਗੇ ਵਾਲਾ ਕੰਮ ਹੋ ਰਿਹਾ। ਅਸਲ ਦੇ ਵਿੱਚ ਤਾਂ ਇਹ ਬਾਂਦਰਾਂ ਦੇ ਹੱਥ 'ਚ ਬੰਦੂਕ ਆਈ ਹੋਈ ਆ, ਹੋਰ ਕੁਝ ਨਹੀਂ ਆ। ਇਹ ਇਵੈਂਟ ਮੈਨੇਜਮੈਂਟ ਦੀ ਖੇਡ ਆ। ਨਾਲ ਦੀ ਨਾਲ ਇਹਦੇ ਵਿੱਚ ਜਿਹੜਾ ਕੀਤਾ ਜਾ ਰਿਹਾ, ਵੀ ਲੋਕਾਂ ਨੂੰ ਇਹਦੇ ਵਿੱਚ ਇਹ ਜਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਬਸ ਹੁਣ ਪਾਕਿਸਤਾਨ ਨੂੰ ਸਬਕ ਸਿਖਾ ਕੇ ਹੀ ਰਹਿਣਾ, ਹੁਣ ਜੋ ਮਰਜ਼ੀ ਹੋ ਜਾਵੇ। ਮੈਨੂੰ ਲੱਗਦਾ ਇਹਦੇ ਵਿੱਚ ਹੋਣਾ ਹੋਣਾ ਕੁਛ ਨਹੀਂ ਆ। ਇਹਦੇ ਹਾਲਾਤ ਹਾਲੇ ਕੋਈ ਇਦਾਂ ਦੇ ਸਾਜ਼ਗਾਰ ਲੱਗਦੇ ਨਹੀਂ, ਕਿਉਂਕਿ ਦੋਨੇ ਮੁਲਕ ਜਿਹੜੇ ਨੇ ਪਰਮਾਣੂ ਹਥਿਆਰਾਂ ਦੇ ਸਮਰੱਥ ਨੇ। ਬਹੁਤ ਪਹਿਲਾਂ, ਅੱਜ ਤੋਂ 30-30 ਸਾਲ ਪਹਿਲਾਂ, 25-25 ਸਾਲ ਪਹਿਲਾਂ ਇਹ ਪੇਸ਼ਨਗੋਈਆਂ ਹੋ ਗਈਆਂ ਸੀ ਕਿ ਹੁਣ ਭਵਿੱਖ ਦੇ ਵਿੱਚ ਭਾਰਤ ਪਾਕਿਸਤਾਨ ਦੇ ਦਰਮਿਆਨ ਕਿਸੇ ਵੱਡੀ ਜੰਗ ਦਾ ਕੋਈ ਖਦਸ਼ਾ ਨਹੀਂ ਆ। ਛੋਟੇ ਛੋਟੀਆਂ ਜੰਗਾਂ ਹੋ ਸਕਦੀਆਂ ਨੇ, ਜਿੱਦਾਂ ਦੀ ਕਾਰਗਿਲ ਜੰਗ ਹੋਈ ਸੀ, ਇਦਾਂ ਦਾ ਕੋਈ ਮਾੜਾ ਮੋਟਾ ਇਹ ਕਰ ਸਕਦੇ ਨੇ। ਸੋ ਇਹ ਬਹੁਤਾ ਜੇ ਕਰ ਸਕਦੇ ਨੇ ਤੇ ਮਕਬੂਜ਼ਾ ਕਸ਼ਮੀਰ ਦੇ ਵਿੱਚ ਕੋਈ ਨਾ ਕੋਈ ਕਾਰਵਾਈ ਨੂੰ ਅੰਜਾਮ ਦੇ ਸਕਦੇ ਨੇ। ਸੋ ਇਹ ਇਕੱਲੇ ਸਾਡੇ ਇਹ ਹਾਲ ਨਹੀਂ ਆ, ਉਧਰ ਵੀ ਇਹੀ ਹਾਲ ਹੈ ਲਗਭਗ ਪਾਕਿਸਤਾਨ ਵਾਲੇ ਪਾਸੇ ਵੀ, ਕਿਉਂਕਿ ਉਧਰ ਵੀ ਦੇਸ਼ ਭਗਤੀ ਦੇ ਨਾਂ ਤੇ ਬਹੁਤ ਟਾਰਾਂ ਮਾਰੀਆਂ ਜਾ ਰਹੀਆਂ ਨੇ। ਉਧਰ ਵੀ ਆ ਸਾਰਾ ਐਕਸਰਸਾਈਜ਼ਾਂ ਜਿਹੜੀਆਂ ਚੱਲ ਰਹੀਆਂ ਨੇ।
ਚੱਲ ਰਹੀਆਂ ਨੇ।
ਉਹਨਾਂ ਨੇ ਵੀ ਜਿਹੜੀਆਂ ਆਪਣੀਆਂ ਮਿਜ਼ਾਈਲਾਂ ਤੈਨਾਤ ਕਰਤੀਆਂ, ਇਹਨਾਂ ਵੱਲੋਂ ਵੀ ਆਪਣੇ ਜਹਾਜ਼ਾਂ ਦੀ ਜਿਹੜੀ ਤੈਨਾਤੀ ਕੀਤੀ ਜਾ ਰਹੀ ਹੈ ਜਾਂ ਆਪਣੇ ਜਹਾਜ਼ਾਂ
ਦੋਨੇ ਤਰਫ ਜਿਹੜੇ ਸੂਰਤੇ ਹਾਲਾਤ ਇੱਕੋ ਜਿਹੇ ਨੇ।
ਹਾਂ, ਮਤਲਬ ਇਹ ਉਹਦੇ ਵਿੱਚ ਅਸਲ ਜੰਗ ਦੇ ਵਿੱਚ ਨਾ ਉਹ ਜਾਣਾ ਚਾਹੁੰਦੇ ਨਾ ਇਹ ਜਾਣਾ ਚਾਹੁੰਦੇ ਨੇ, ਕਿਉਂਕਿ ਆਰਥਿਕ ਹਾਲਾਤ ਪਾਕਿਸਤਾਨ ਦੇ ਵੀ ਇਹ ਡਰਾਵੇ ਦੀ ਰਾਜਨੀਤੀ ਚੱਲ ਰਹੀ ਹੈ, ਲੋਕਾਂ ਦੇ ਅੱਖਾਂ ਦੇ ਵਿੱਚ ਘੱਟਾ ਪਾਇਆ ਜਾ ਰਿਹਾ ਹੈ।
ਸਿਰਫ ਡਰਾਵੇ ਦੀ ਰਾਜਨੀਤੀ ਚੱਲ ਰਹੀ ਹੈ। ਅਗਲਾ ਸਵਾਲ ਹੁਣ ਮੈਂ ਤੁਹਾਨੂੰ ਕਰਨ ਜਾ ਰਹੀ ਹਾਂ, ਕਿਉਂਕਿ ਲੋਕਾਂ ਦੇ ਮਨਾਂ 'ਚ ਹੋਏਗਾ ਕਿ ਜਦੋਂ ਹੁਣ ਬਲੈਕ ਆਊਟ ਹੋਏਗਾ, ਆਖਰ ਹੋਏਗਾ ਕੀ? ਕਿਉਂਕਿ 1971 ਦੀ ਜੰਗ ਦੇ ਦੌਰਾਨ ਜੋ ਬਲੈਕ ਆਊਟ ਹੋਇਆ ਸੀਗਾ, ਉਹ ਉਸ ਟਾਈਮ ਦੇ ਲੋਕਾਂ ਨੇ ਵੇਖਿਆ ਹਨਾ। ਉਸ ਤੋਂ ਬਾਅਦ ਦੀ ਜਿਹੜੀਆਂ ਪੀੜ੍ਹੀਆਂ ਨੇ, ਉਹਨਾਂ ਨੇ ਸਿਰਫ ਸੁਣਿਆ ਹੀ ਆ ਕਿ ਇਤਿਹਾਸ ਦੇ ਵਿੱਚ ਜਦੋਂ 71 ਦੀ ਜੰਗ ਲੱਗੀ ਸੀ ਤਾਂ ਉਦੋਂ ਬਲੈਕ ਆਊਟ ਹੋਇਆ ਸੀ। ਤੁਸੀਂ ਸਾਨੂੰ ਇਹ ਜਾਣਕਾਰੀ ਦਿਓ ਕਿ ਹੋਏਗਾ ਕੀ ਉਸ ਦੌਰਾਨ ਔਰ ਆਮ ਲੋਕਾਂ ਦੀ ਕੀ ਭੂਮਿਕਾ ਹੋਏਗੀ? ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਸੁਰੱਖਿਅਤ ਟਿਕਾਣਿਆਂ ਤੇ ਹੋਣਾ ਪਏਗਾ। ਇਹ ਸਾਰਾ ਕੁਝ ਕੀ ਹੈ?
ਇਹਦੇ ਵਿੱਚ ਇੱਕ ਤਾਂ ਜੋ ਫਿਰੋਜ਼ਪੁਰ ਦੇ ਵਿੱਚ ਹੋਇਆ ਪਿਛਲੇ ਦਿਨੀ, ਜਿਹੜਾ ਉਹਨਾਂ ਨੇ ਬਲੈਕ ਆਊਟ ਦੀ ਰਿਹਰਸਲ ਕੀਤੀ ਹੈ ਜਾਂ ਮੌਕ ਡਰਿਲ ਕਰਕੇ ਦੇਖੀ ਹੈ 30 ਮਿੰਟ ਦੀ, ਉਹਦੇ ਵਿੱਚ ਉਹਨਾਂ ਨੇ ਇਹ ਕੀਤਾ ਵੀ ਸੜਕਾਂ ਤੇ ਜੇ ਕੋਈ ਗੱਡੀ ਆਉਂਦੀ ਵੀ ਸੀ, ਗਲਤੀ ਨਾਲ ਜੇ ਕੋਈ ਆ ਵੀ ਗਈ ਤਾਂ ਉਹਨੂੰ ਉਹਨਾਂ ਨੇ ਰੋਕ ਕੇ ਉਹਦੀਆਂ ਲਾਈਟਾਂ ਬੰਦ ਕਰਵਾਈਆਂ ਵੀ ਤੁਸੀਂ ਕਿਤੇ ਕੋਈ ਲਾਈਟ ਨਹੀਂ ਜਗਾਉਣੀ। ਬਲੈਕਆਊਟ ਦੇ ਵਿੱਚ ਬਿਜਲੀ ਵਿਭਾਗ ਦੀ ਜ਼ਿੰਮੇਵਾਰੀ ਹੋਊਗੀ ਕਿ ਪੂਰੇ ਜਿੱਥੇ ਜਿੱਥੇ ਵੀ, ਜਿਹੜੇ ਜਿਹੜੇ ਸ਼ਹਿਰ ਦੇ ਵਿੱਚ ਵੀ ਬਲੈਕਆਊਟ ਦਾ ਐਲਾਨ ਹੋਇਆ, ਉੱਥੇ ਪਿੱਛੋਂ ਪਾਵਰ ਕੱਟ ਲਾ ਦਿੱਤੇ ਜਾਣ। ਜੇ ਲੋਕਾਂ ਦੇ ਘਰਾਂ ਦੇ ਵਿੱਚ ਇਨਵਰਟਰ ਵੀ ਚੱਲਦੇ ਨੇ ਤੇ ਉਹਨਾਂ ਦੀਆਂ ਲਾਈਟਾਂ ਵੀ ਬੰਦ ਕਰਵਾਈਆਂ ਜਾਣ ਪੂਰੀ ਤਰ੍ਹਾਂ। ਚੌਕਾਂ ਚੌਰਾਹਿਆਂ ਦੇ ਵਿੱਚ ਜਿਹੜੇ ਨੇ ਪੁਲਿਸ ਤੈਨਾਤ ਰਹੂਗੀ ਤੇ ਜਿਹੜੇ ਸਾਇਰਨ ਨੇ ਉਹ ਸਾਇਰਨ ਵੱਜਣਗੇ, ਲਗਾਤਾਰ ਵੱਜਣਗੇ। ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਕਰਾਇਆ ਜਾਊਗਾ ਵੀ ਇੱਕ ਤਰ੍ਹਾਂ ਦੇ ਨਾਲ ਹਵਾਈ ਹਮਲਾ ਹੋ ਗਿਆ ਆ। ਤੇ ਇਹ ਅਹਿਸਾਸ ਕਰਵਾਉਣ ਦਾ ਮਤਲਬ ਇਹ ਆ ਵੀ ਲੋਕ ਉਹਦੇ ਵਿੱਚ ਕੀ ਕਰਨਗੇ। ਉਹਦੇ ਲਈ ਸਰਕਾਰ ਟੀਵੀ ਚੈਨਲਾਂ ਰਾਹੀਂ, ਅਖਬਾਰਾਂ ਰਾਹੀਂ ਤੇ ਜਾਂ ਜਿਹੜੇ ਹੋਰ ਪ੍ਰਚਾਰ ਪ੍ਰਸਾਰ ਦੇ ਮਾਧਿਅਮ ਆ ਉਹਨਾਂ ਰਾਹੀਂ ਅਗਾਊਂ ਜਾਣਕਾਰੀ ਦਊਗੀ।
ਜਾਣਕਾਰੀ ਦੇ ਰਹੀ ਹੈ,
ਜ਼ਿਲ੍ਹਾ ਪ੍ਰਸ਼ਾਸਨ ਜਿਹੜੇ ਨੇ ਆਪਣੇ ਤੰਤਰਾਂ ਰਾਹੀਂ ਲੋਕਾਂ ਨੂੰ ਦੱਸਣਗੇ ਵੀ ਬਲੈਕਆਊਟ ਦੇ ਦੌਰਾਨ ਤੁਸੀਂ ਆਹ ਕਰਨਾ, ਉਹ ਨਹੀਂ ਕਰਨਾ।
ਕਹਿੰਦੇ ਟਾਰਚ ਤੱਕ ਜਲਾਉਣ ਦੀ ਹਦਾਇਤ ਨਹੀਂ ਹੁੰਦੀ ਨਾ ਉਸ ਟਾਈਮ।
ਹਾਂ ਬਿਲਕੁਲ, ਇਹ ਸਾਰਾ ਕੁਝ ਕੀਤਾ ਜਾਊਗਾ। ਇਹ ਕਿੰਨੀ ਦੇਰ ਲਈ ਰਹਿੰਦਾ, ਕਿੰਨੇ ਮਿੰਟ ਲਈ ਕਰਦੇ, ਕਿੰਨੇ ਘੰਟਿਆਂ ਲਈ ਕਰਦੇ, ਇਹ ਦੇਖਣ ਵਾਲੀ ਗੱਲ ਰਹੂਗੀ। ਉਸ ਤੋਂ ਪਹਿਲਾਂ ਮੈਨੂੰ ਇਹ ਲੱਗਦਾ ਵੀ ਦਿਨੇ ਜਿਹੜੀਆਂ ਇਹਨਾਂ ਦੀਆਂ ਸਕਾਊਟਸ ਐਂਡ ਗਾਈਡਸ ਨੇ, ਪੁਲਿਸ ਦੇ ਜਿਹੜੇ ਦਸਤੇ ਨੇ, ਉਹ ਕਿੱਦਾਂ ਲੋਕਾਂ ਨੂੰ ਆਰਗੇਨਾਈਜ਼ ਕਰਦੇ ਨੇ, ਕਿੱਦਾਂ ਡਿਸਪਲਿਨ ਚ ਲਿਆਉਂਦੇ ਨੇ, ਇਹਨਾਂ ਦੀਆਂ ਜਿਹੜੀਆਂ ਸਿਵਲ ਡਿਫੈਂਸ ਕਮੇਟੀਆਂ ਨੇ ਉਹਨਾਂ ਨੂੰ ਕਿੱਦਾਂ ਇਹ ਸਰਗਰਮੀ ਚ ਲਿਆਉਂਦੇ ਨੇ। ਇਹ ਹੁਣ ਕੁੱਲ ਮਿਲਾ ਕੇ ਡਿਸਟ੍ਰਿਕਟ ਪੱਧਰ ਤੇ ਜਿਹੜੀਆਂ ਪੁਲਿਸ ਆ, ਪੁਲਿਸ ਦੀਆਂ ਟੀਮਾਂ ਨੇ, ਜ਼ਿਲ੍ਹਾ ਪ੍ਰਸ਼ਾਸਨ ਦੀਆਂ ਟੀਮਾਂ ਨੇ, ਉਹ ਜਾਂ ਕਾਰਪੋਰੇਸ਼ਨ ਜਾਂ ਇਹਦੇ ਵਿੱਚ ਹੋਰ ਕਿਹੜੇ-ਕਿਹੜੇ ਵਿਭਾਗ ਸ਼ਾਮਲ ਹੁੰਦੇ ਨੇ, ਇਹ ਸਾਰਿਆਂ ਦਾ ਤਾਲਮੇਲ ਕਿੰਨਾ ਕੁ ਕਾਮਯਾਬ ਹੁੰਦਾ ਹੈ, ਕਿੰਨੇ ਕੁ ਮੌਕ ਡਰਿਲ ਦੇ ਵਿੱਚ ਸਾਰੇ ਕਾਮਯਾਬ ਹੁੰਦੇ, ਇਹ ਵੀ ਗੱਲ ਦੇਖਣ ਵਾਲੀ ਗੱਲ ਰਹੂਗੀ। ਤੇ ਇਹਦੇ ਰਿਜ਼ਲਟ ਕੀ ਹੋਣਗੇ, ਇੱਕ ਤਰ੍ਹਾਂ ਦੇ ਨਾਲ ਸਮੇਂ ਮੈਨੂੰ ਲੱਗਦਾ ਜੰਗ ਦੇ ਹਾਲਾਤ ਨਹੀਂ ਆ, ਜੰਗ ਕੋਈ ਵੀ ਮੁਲਕ ਹੱਲ ਨਹੀਂ ਹੁੰਦਾ।
ਮਸਲੇ ਦਾ ਹੱਲ ਨਹੀਂ ਹੁੰਦੀ,
ਪਰ ਮੌਕ ਡਰਿਲ ਇਹ ਇੰਨੇ ਸਾਲਾਂ ਬਾਅਦ ਕੀ ਲੋੜ ਪੈ ਗਈ ਆ, ਹਨਾ?
ਵੱਡਾ ਸਵਾਲ,
ਵੱਡਾ ਸਵਾਲ ਇਹ ਹੈ, ਇੰਨੇ ਸਾਲਾਂ ਬਾਅਦ ਇਹਦੀ ਲੋੜ ਕਿਉਂ ਪੈ ਗਈ ਹੈ?
ਲੋੜ ਕੀ ਪੈ ਗਈ, ਜਾਂ ਫਿਰ ਸੱਚੀ ਜੰਗ ਲਗਾਉਣ ਲਈ ਹੀ ਮੌਕ ਡਰਿਲ ਕੀਤੀ ਜਾ ਰਹੀ ਹੈ, ਹਨਾ?
ਹਾਂ, ਮਤਲਬ ਇਹ ਬਿਲਕੁਲ।
ਇਹ ਵੀ ਇੱਕ ਸਵਾਲ ਹੈ।
ਜਾਂ ਦੇਖੋ, ਜਿਹੜੀ ਆਪਾਂ ਗੱਲ ਪਹਿਲਾਂ ਵੀ ਕਹਿ ਹਟੇ ਆ ਵੀ ਫੌਜਾਂ ਦੀ ਕਿਸੇ ਵੀ ਤਰ੍ਹਾਂ ਕਿਸੇ ਵੀ ਪੱਧਰ ਤੇ ਕੋਈ ਮੂਵਮੈਂਟ ਦਿਖਾਈ ਨਹੀਂ ਦੇ ਰਹੀ, ਨਾ ਉਧਰ ਨਾ ਇੱਧਰ। ਸੋ ਇਹ ਜੋ ਸਾਰਾ ਹੋ ਰਿਹਾ ਆ, ਇਹ ਮੈਨੂੰ ਲੱਗਦਾ ਵੀ ਇੰਨੇ ਸਾਲਾਂ ਬਾਅਦ ਲੋੜ ਨਹੀਂ ਆ। ਜਾਂ ਤੇ ਅਭਿਆਸ ਜਿਹੜਾ ਲਗਾਤਾਰ ਹੋਣਾ ਚਾਹੀਦਾ, ਲੋਕਾਂ ਦੀ ਜ਼ਿੰਦਗੀ ਦਾ, ਜੀਵਨ ਸ਼ੈਲੀ ਦਾ ਇੱਕ ਹਿੱਸਾ ਹੋਣਾ ਚਾਹੀਦਾ। 2, 4, 5 ਸਾਲ ਬਾਅਦ ਇਹ ਇਦਾਂ ਦੀਆਂ ਡਰਿੱਲਾਂ 2-4 ਸਾਲਾਂ ਬਾਅਦ ਪ੍ਰੈਕਟਿਸਿਸ ਹੋਣੀਆਂ ਚਾਹੀਦੀਆਂ।
ਪ੍ਰੈਕਟਿਸਿਸ ਹੋ ਜਾਣੀਆਂ ਚਾਹੀਦੀਆਂ, ਬਿਲਕੁਲ।
ਇਕੱਲੇ ਇਸ ਖੇਤਰ 'ਚ ਨਹੀਂ ਹੈ ਵੀ ਜਦੋਂ ਜੰਗ ਦੇ ਹਾਲਾਤ ਬਣਦੇ ਨੇ, ਜਦੋਂ ਕੋਈ ਉਹ ਇਵੈਂਟ ਬਣਦਾ ਆ।
ਜਦ ਕੋਈ ਰੌਲਾ ਬਣਦਾ ਜੀ
ਇਹ ਅਦਰਵਾਈਜ਼ ਵੀ ਇਦਾਂ ਦੀਆਂ ਰਿਹਰਸਲਸ, ਮੌਕ ਡਰਿਲਸ ਹੁੰਦੀਆਂ ਰਹਿਣੀਆਂ ਚਾਹੀਦੀਆਂ ਨੇ 2, 4, 5 ਸਾਲ ਬਾਅਦ, ਤਾਂ ਕਿ ਲੋਕਾਂ ਨੂੰ ਇਹ ਅਚਾਨਕ ਕੋਈ ਪੈਨਿਕ ਨਾ ਕ੍ਰੀਏਟ ਹੋਵੇ। ਇਹਦੇ ਵਿੱਚ, ਇਸ ਪੈਨਿਕ ਦੇ ਵਿੱਚੋਂ ਹੋਰ ਖਦਸ਼ੇ ਬੜੇ ਪ੍ਰਗਟ ਹੋ ਰਹੇ ਆ ਕਿ ਲੋਕ ਜਮਾਖੋਰੀ ਸ਼ੁਰੂ ਕਰ ਸਕਦੇ, ਜਿਵੇਂ ਕਰੋਨਾ ਦੇ ਦੌਰ ਦੇ ਵਿੱਚ ਲੋਕਾਂ ਨੇ ਜਮਾਖੋਰੀ ਸ਼ੁਰੂ ਕਰਤੀ ਸੀ।
ਬਿਲਕੁਲ ਬਿਲਕੁਲ।
ਹੁਣ ਵੀ ਲੋਕਾਂ 'ਚ ਇਹ ਹੈਗਾ, ਲੋਕ ਜਮਾਖੋਰੀ ਲੋਕਾਂ ਨੇ ਸ਼ੁਰੂ ਕਰ ਦਿੱਤੀ ਆ ਵੀ ਰਾਸ਼ਨ ਪਾ ਲਓ, ਲੜਾਈ ਲੱਗੀ ਕਿ ਲੱਗੀ। ਸੋ ਕੁੱਲ ਮਿਲਾ ਕੇ ਇਹ ਆ ਵੀ ਹਾਲੇ ਇਹਦੇ ਬਾਰੇ ਚਾਂਸ ਤਾਂ ਕੋਈ ਲੱਗਦੇ ਨਹੀਂ ਆ, ਹਾਲਾਤ ਤਾਂ ਕੋਈ ਹੈ ਨਹੀਂ ਆ, ਪਰ ਫਿਰ ਵੀ ਮਤਲਬ ਉਕਸਾਵੇ ਦੀਆਂ ਕਾਰਵਾਈਆਂ ਪਾਕਿਸਤਾਨ ਵੱਲੋਂ ਲਗਾਤਾਰ ਹੋ ਰਹੀਆਂ ਨੇ। ਜਿਵੇਂ ਉਹਦੇ ਵੱਲੋਂ ਚੀਨ ਨੇ ਪੂਰਾ ਸਮਰਥਨ ਦਿੱਤਾ ਹੈ ਪਾਕਿਸਤਾਨ ਨੂੰ।
ਔਰ ਰੱਖਿਆ ਮੰਤਰੀ ਨੇ ਵੀ ਪਿੱਛੇ ਜੇ ਕਿਹਾ ਸੀਗਾ ਕਿ ਅਮਰੀਕਾ ਵੀ ਉਹਨਾਂ ਨੂੰ ਸਮਰਥਨ ਦੇ ਰਿਹਾ ਹੈ, ਇਸ ਤਰ੍ਹਾਂ ਦਾ ਵੀ ਬਿਆਨ ਦਿੱਤਾ ਸੀ।
ਮਸ਼ਕਾਂ ਕੀਤੀਆਂ ਜਾ ਰਹੀਆਂ ਨੇ, ਟੈਂਕਾਂ ਦੀਆਂ ਮਸ਼ਕਾਂ ਕਰ ਰਹੇ ਨੇ, ਮਿਜ਼ਾਈਲਾਂ ਦੀਆਂ ਮਸ਼ਕਾਂ ਕਰ ਰਹੇ ਨੇ, ਮਿਜ਼ਾਈਲਾਂ ਉਹਨਾਂ ਨੇ ਤੈਨਾਤ ਕੀਤੀਆਂ ਨੇ, ਕੁਝ ਨਵੀਆਂ ਮਿਜ਼ਾਈਲਾਂ ਵੀ ਟੈਸਟ ਕੀਤੀਆਂ ਨੇ। ਉਕਸਾਵੇ ਦੀਆਂ ਕਾਰਵਾਈਆਂ ਤਾਂ ਪਾਕਿਸਤਾਨ ਚੱਲ ਰਹੀਆਂ।
ਚੱਲ ਰਹੀਆਂ ਲਗਾਤਾਰ।
ਨਾਲ
ਔਰ ਤੇ ਨਾਲ ਹੀ ਨਾਲ ਦੋਵਾਂ ਦੀ ਇੱਕ ਦੂਜੇ ਦੇ ਪ੍ਰਤੀ ਨਜ਼ਰ ਵੀ ਹੈਗੀ ਹੈ।
ਬਿਲਕੁਲ, ਹਾਲਾਂਕਿ ਦੋਨਾਂ ਮੁਲਕਾਂ ਦੇ ਵਿੱਚ ਸਬੰਧ ਪੂਰੀ ਤਰ੍ਹਾਂ ਖਤਮ ਕਰ ਲਏ ਗਏ ਨੇ ਪਰ ਇਹਦੇ ਬਾਵਜੂਦ ਵੀ ਹਾਲਾਤ ਇੰਨੇ ਕੁ ਤਣਾਅਪੂਰਨ ਬਣ ਚੁੱਕੇ ਨੇ ਕੌਮਾਂਤਰੀ ਪੱਧਰ ਤੇ। ਉਧਰ ਟਰੰਪ ਸਾਹਿਬ ਦੋਨਾਂ ਮੁਲਕਾਂ ਨੂੰ ਕਹਿ ਰਹੇ ਨੇ ਵੀ ਭਾਈ, ਤੁਸੀਂ ਇਦਾਂ ਦਾ ਕੁਝ ਨਾ ਕਰੋ। ਪਹਿਲਾਂ ਰੂਸ ਨੇ ਵੀ ਕਿਹਾ ਸੀ, ਪਰ ਹੁਣ ਰੂਸ ਕਹਿ ਰਿਹਾ ਹੈ ਵੀ ਅਸੀਂ ਭਾਰਤ ਦੇ ਨਾਲ ਹੈ, ਦੂਜੇ ਪਾਸੇ ਚੀਨ ਕਹਿ ਰਿਹਾ ਵੀ ਅਸੀਂ ਪਾਕਿਸਤਾਨ ਦੇ ਨਾਲ ਹੈ। ਪਰ ਮੈਨੂੰ ਇਹ ਲੱਗਦਾ ਹੈ ਕਿ ਜੰਗ ਨਹੀਂ ਹੋਣੀ ਚਾਹੀਦੀ। ਜੰਗ ਸ਼ੁਰੂ ਕਰਨੀ ਜਿਹੜੀ ਆ, ਉਹ ਸ਼ੁਰੂ ਤਾਂ ਹੋ ਜਾਂਦੀ ਆ, ਫਿਰ ਉਹ ਜੰਗ ਦਾ ਆਪਣੀ ਇੱਕ ਖਸਲਤ ਹੁੰਦੀ ਆ, ਉਹਦਾ ਇੱਕ ਨਾ ਆਪਣਾ ਇੱਕ ਸੁਭਾਅ ਹੁੰਦਾ ਆ, ਫਿਰ ਉਹ ਚੱਲਦੀ ਆ।
ਕਿਸੇ ਮਸਲੇ
ਤੇ ਇਸ ਦੌਰ ਦੇ ਵਿੱਚ ਜਦੋਂ ਲੋਕ ਰੋਜ਼ੀ ਰੋਟੀ ਨੂੰ ਤਰਸੇ ਪਏ ਨੇ, ਭੁੱਖਮਰੀ, ਬੇਰੁਜ਼ਗਾਰੀ ਵਰਗੀਆਂ ਸਮੱਸਿਆਵਾਂ ਦਰਪੇਸ਼ ਨੇ, ਤੇ ਉਸ ਹਾਲਾਤ ਦੇ ਵਿੱਚ ਜਦੋਂ ਜੰਗ ਹੋਊਗੀ ਤੇ ਖਲਕਤ ਦਾ ਕੀ ਬਣੂਗਾ, ਇਹਦਾ ਅੰਦਾਜ਼ਾ ਸਹਿਜੇ ਲਾਇਆ ਜਾ ਸਕਦਾ ਆ। ਕੁਝ ਲੋਕਾਂ ਨੂੰ ਜਿਵੇਂ ਜਿਹੜੇ ਕੱਟੜ ਲੋਕ ਨੇ, ਜਿਹੜੇ ਲਗਾਤਾਰ ਇਹ ਰੌਲਾ ਪਾ ਰਹੇ ਨੇ ਕਿ ਪਾਕਿਸਤਾਨ ਦੇ ਵਿੱਚ ਅਸੀਂ ਬੰਬ ਬਣ ਕੇ ਡਿੱਗ ਜਾਂ ਪਾਕਿਸਤਾਨ ਨੂੰ ਅਸੀਂ ਤਬਾਹ ਕਰ ਦੇਣਾ, ਸਾਨੂੰ ਸਰਹੱਦਾਂ ਤੇ ਭੇਜੋ।
ਪੈਣਾ, ਬਿਲਕੁਲ,
ਸੋ ਇਹ ਗੱਪਾਂ ਜ਼ਿਆਦਾ ਨੇ, ਭੜਕਾਹਟ ਵਾਲੀਆਂ ਗੱਲਾਂ ਜ਼ਿਆਦਾ ਨੇ। ਉਧਰ ਵੀ ਜਿਹੜੇ ਆ ਬਹੁਤ ਸਾਰੇ ਕੱਟੜਪੰਥੀ ਲੋਕ ਨੇ, ਮੁੱਲੇ ਮੁਲਾਣੇ ਨੇ, ਉਹ ਵੀ ਇਹੀ ਕੋਸ਼ਿਸ਼ ਕਰ ਰਹੇ ਨੇ। ਇਹਦੇ ਵਿੱਚ ਫਿਰ ਫਿਲਮ ਕਲਾਕਾਰ ਵੀ ਸ਼ਾਮਲ ਹੋ ਜਾਂਦੇ ਨੇ, ਇਹਦੇ ਚ ਗਾਇਕ ਵੀ, ਜਿਹੜੇ ਸੋ ਕਾਲਡ ਸੈਲੀਬ੍ਰਿਟੀਜ਼ ਨੇ, ਚਾਹੇ ਉਧਰ ਨੇ ਚਾਹੇ ਇੱਧਰ ਨੇ, ਦੋਨਾਂ ਮੁਲਕਾਂ ਦੇ ਵਿੱਚ ਇਹ ਕੁਛ ਹੀ ਚੱਲਣ ਲੱਗ ਪੈਂਦਾ ਜਦੋਂ ਤਣਾਅ ਹੁੰਦਾ ਆ। ਤੇ ਮੈਨੂੰ ਇਹ ਲੱਗਦਾ ਆ ਕਿ ਸਾਨੂੰ ਇਹ ਭੜਕਾਹਟ ਦੀਆਂ ਕਾਰਵਾਈਆਂ ਤੋਂ ਬਚਣਾ ਚਾਹੀਦਾ ਹੈ, ਮੁਲਕ ਨੂੰ ਬਚਣਾ ਚਾਹੀਦਾ, ਚਾਹੇ ਭਾਰਤ ਹੈ ਚਾਹੇ ਪਾਕਿਸਤਾਨ ਹੈ। ਖਿੱਤਾ ਸਾਊਥ ਏਸ਼ੀਆ ਖਿੱਤਾ ਜਿਹੜਾ, ਸ਼ਾਂਤੀ ਇੱਥੇ ਰਹਿਣੀ ਚਾਹੀਦੀ ਆ। ਤੇ ਦੂਜੀ ਗੱਲ, ਮੌਕ ਡਰਿਲ ਵਰਗੀਆਂ ਕਾਰਵਾਈਆਂ ਜਿਹੜੀਆਂ ਨੇ, ਇਹ ਕਿਸੇ ਇਵੈਂਟ ਵਾਂਗੂ ਨਹੀਂ ਹੋਣੀਆਂ ਚਾਹੀਦੀਆਂ। ਇਹ ਇੱਕ ਰੈਗੂਲਰ ਫੀਚਰ ਹੋਣਾ ਚਾਹੀਦਾ ਹਰ 2 ਸਾਲ ਬਾਅਦ, 4 ਸਾਲ ਬਾਅਦ, 5 ਸਾਲ ਬਾਅਦ, ਤਾਂ ਕਿ ਇਹਨਾਂ ਨੂੰ ਖੜੇ ਪੈਰ ਉਹ ਆਪਣੇ ਜਿਹੜੇ ਸਾਇਰਨ ਨੇ, ਸਪੀਕਰ ਨੇ, ਜਾਂ ਜਿਹੜੇ ਇਹਨਾਂ ਦੇ ਮਿਲਟਰੀ ਨੇ, ਪੈਰਾ ਮਿਲਟਰੀ ਨੇ, ਪੁਲਿਸ ਨੇ ਜਾਂ ਸਿਵਲ ਡਿਫੈਂਸ ਕਮੇਟੀਆਂ ਨੇ, ਉਹਨਾਂ ਨੂੰ ਖੜੇ ਪੈਰ ਵਿਚਾਰੀਆਂ ਨੂੰ ਵਖਤ
ਨਾ ਪਵੇ। ਬਿਲਕੁਲ ਜੀ, ਬਿਲਕੁਲ। ਤੇ ਨਾਲ ਹੀ ਨਾਲ ਸਾਡੇ ਦਰਸ਼ਕਾਂ ਨੂੰ ਵੀ ਹਦਾਇਤ ਹੈ ਕਿ ਮੌਕ ਡਰਿਲ ਤੋਂ ਡਰਨ ਦੀ ਜਾਂ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਇਹ ਸਿਰਫ ਇੱਕ ਅਭਿਆਸ ਹੈ ਤੇ ਅਭਿਆਸ ਨੂੰ ਅਸੀਂ ਜੰਗ ਵਿੱਚ ਨਾ ਤਬਦੀਲ ਕਰੀਏ ਤਾਂ ਸਾਡੇ ਸਾਰਿਆਂ ਦੇ ਲਈ ਚੰਗਾ, ਕਿਉਂਕਿ ਜੰਗ ਨਾ ਲੱਗਣਾ ਇਹੀ ਇੱਕ ਸਮਝਦਾਰੀ ਦੀ ਨਿਸ਼ਾਨੀ ਵੀ ਹੈ।
ਜੀ ਬਿਲਕੁਲ।
ਸੋ ਇਹ ਮੌਕ ਡਰਿਲ ਦੇ ਉੱਤੇ ਇੱਕ ਖਾਸ ਪ੍ਰੋਗਰਾਮ ਸੀ। ਅੱਜ ਦਿਓ ਇਜਾਜ਼ਤ, ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।